ਹਾਂਜੀ, ਅੱਜ ਇੱਕ ਨਵੇਂ ਬਲੌਗ ਦੇ ਨਾਲ ਹਾਜ਼ਰ ਹੋਏ ਹਾਂ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਸਾਹਿਬ ਤਲਵੰਡੀ ਸਾਬੋ ਤੇ ਆਓ ਤੁਹਾਨੂੰ ਦਰਸ਼ਨ ਕਰਾਉਣੇ ਆ। ਹਾਂਜੀ, ਆ ਦੇਖੋ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ, ਮਨ ਨੂੰ ਸ਼ਾਂਤੀ ਮਿਲਦੀ ਹੈ।
ਖੂਹ ਲਗਵਾਇਆ, ਜਿਸ ਦਾ ਨਿਰਮਲ ਜਲ ਅੱਜ ਵੀ ਸੰਗਤ ਛਕਦੀ ਹੈ।
ਹੁਣ ਆਪਾਂ ਪਹੁੰਚਦੇ ਹਾਂ ਅੰਦਰ,
ਜੰਗੀ ਹਾਲਾਤ ਹੋਣ ਕਰਕੇ ਬਾਬਾ ਜੀ ਨੇ ਤਖਤ ਸਾਹਿਬ ਦੇ ਨਾਲ ਸੱਤਰ ਫੁੱਟ ਉੱਚਾ ਬੁਰਜ ਸਾਹਿਬ ਤਿਆਰ ਕਰਵਾਇਆ, ਜਿਸ ਵਿੱਚ ਛੋਟੇ ਵੱਡੇ ਮੋਰਚੇ ਰੱਖੇ ਗਏ।
ਮੱਥਾ ਟੇਕਦੇ ਹਾਂ ਜਾ ਕੇ।
ਤਖਤ ਸਾਹਿਬ ਦੇ ਸੱਜੇ ਪਾਸੇ ਬਾਬਾ ਜੀ ਦਾ ਭੋਰਾ ਸਾਹਿਬ ਹੈ। ਇਹ ਪਾਵਨ ਭੋਰਾ ਸਾਹਿਬ ਵਿੱਚ ਬਾਬਾ ਜੀ ਸਿਮਰਨ ਭਜਨ ਬੰਦਗੀ ਕਰਿਆ ਕਰਦੇ।
ਬਾਣੀ ਸੁਣਦੇ ਹਾਂ ਜੀ, ਤੁਸੀਂ ਵੀ ਸੁਣ ਲਓ ਸਾਰੇ ਜਣੇ,
ਇੱਥੇ ਹੀ ਸਤ ਬਾਬਾ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਚਾਰ ਸਰੂਪਾਂ ਦੇ ਉਤਾਰੇ ਕੀਤੇ ਔਰ ਚਾਰ ਪਰਤਰੇ ਵਿੱਚ ਧਾਏ।
ਆਨੰਦ ਮਾਣੋ ਬਾਣੀ ਦਾ।
ਦੀਪ ਸਿੰਘ ਸ਼ਹੀਦ ਸ਼ਹੀਦ ਰਖਾਏ। ਇੱਕ ਅਕਾਲ ਬੁੰਗੇ ਇੱਕ ਪਟਨੇ, ਪ੍ਰੀਤੀ ਹਜੂਰ ਦੇਵ ਹਿੱਤ ਪਟਨੇ, ਕਤਲ ਕਰਾਤੇ ਦਮਦਮੀ ਸ਼ਾਹੇ, ਬੰਦ ਬਾਬੇ ਦੇ ਉਚਾਰ ਮੰਗਾਏ।
ਮਨ ਨੂੰ ਬਹੁਤ ਸਕੂਨ ਮਿਲਦਾ ਬੈਠ ਕੇ ਆਪਾਂ ਨਾ।
ਖਾਲਸਾ ਜੀ, ਬਾਬਾ ਜੀ ਵੱਲੋਂ ਪਾਵਨ ਸਰੂਪਾਂ ਦਾ ਜੋ ਉਤਾਰਾ ਕੀਤਾ ਗਿਆ, ਪੰਥ ਵਿੱਚ ਉਹਨਾਂ ਪਾਵਨ ਸਰੂਪਾਂ ਨੂੰ ਵੱਡੇ ਬਾਬੇ ਕਹਿ ਕੇ ਸਤਿਕਾਰਿਆ ਜਾਂਦਾ ਹੈ।
ਆਹ ਦੇਖੋ ਕਿੰਨਾ ਵਧੀਆ ਵਿੱਚੋਂ ਬਣਿਆ, ਲਾਈਟਾਂ ਲੂਟਾਂ ਦੇਖੋ ਕਿੰਨਾ ਵਧੀਆ ਨਾ,
ਇੱਥੇ ਖਬਰਾਂ ਮਿਲੀਆਂ, ਲਾਹੌਰ ਦਾ ਸੂਬਾ ਜਹਾਨ ਖਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਾ ਰਿਹਾ ਹੈ।
ਪੱਖੇ, ਏਸੀ, ਠੰਡਾ ਠੰਡਾ ਥਾਂ ਵਧੀਆ।
ਉਸ ਸਮੇਂ ਬਾਬਾ ਜੀ ਆਪਣੇ ਸਿੰਘਾਂ ਦੇ ਜਥੇ ਨਾਲ ਇਹਨਾਂ ਪਾਵਨ ਸਥਾਨਾਂ ਤੋਂ ਅਰਦਾਸਾਂ ਸੋਧ ਕੇ ਇਹ ਤੇਗਾ ਇੱਥੇ ਸੁਸ਼ੋਭਿਤ ਕਰਕੇ ਆਪਣੇ ਗਾਤਰੇ ਤੋਂ ਧਾਰਾ ਖੰਡਾ ਪਹਿਨ ਕੇ ਚਾਲੇ ਪਾਏ।
ਪ੍ਰਬੰਧ ਵੀ ਬਹੁਤ ਸੋਹਣਾ ਵਿੱਚ
ਸਮੂਹ ਖਾਲਸੇ ਨੇ ਗੁਰਬਾਣੀ ਦੇ ਸ਼ਬਦ ਪੜ੍ਹੇ।
ਦੇਖੋ।
ਜੋ ਤੋ ਪ੍ਰੇਤ ਖੇਲਨ ਕਾ ਚਾਉ, ਸਿਰ ਧਰ ਅਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਥਾਨ ਨ ਕੀਜੈ। ਚੰਗੇ ਦੇ ਥਾਨ ਤੇ ਜਾ ਕੇ ਬਹੁਤ ਹੀ ਘਮਸਾਨ ਦਾ ਜੰਗ ਹੋਇਆ, ਜਿਸ ਜੰਗ ਦੇ ਸਾਂਝਾ ਵਾਰ ਲੱਗਣ ਦੇ ਨਾਲ ਬਾਬਾ ਜੀ ਦਾ ਸੀਸ ਧੜ ਤੋਂ ਜੁਦਾ ਹੋ ਗਿਆ।
ਸੁਬਾਹ ਸੁਬਾਹ ਪਹੁੰਚੇ ਸੀਗੇ, ਸੁਬਾਹ ਦੇ ਮਤਲਬ ਕਿ ਪਾਠ ਹੋ ਰਹੇ ਆ।
ਸਿੰਘਾਂ ਨੇ ਬੇਨਤੀ ਕੀਤੀ, ਬਾਬਾ ਜੀ ਤਖਤ ਸਾਹਿਬ ਤੋਂ ਅਰਦਾਸਾਂ ਸੋਧ ਕੇ ਚਾਲੇ ਪਾਏ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚਣਾ ਹੈ।
ਸੁਬਾਹ ਆਪਾਂ ਇੱਥੋਂ ਚੱਲੇ ਸੀ ਪੰਜ ਵਜੇ, ਪੌਣੇ ਕੁ ਛੇ ਪਹੁੰਚ ਗਏ ਸੀ।
ਆਪ ਜੀ ਨੇ ਰਸਤੇ ਵਿੱਚ ਸ਼ਹਾਦਤ ਪ੍ਰਾਪਤ ਕਰ ਲਈ। ਬਾਬਾ ਜੀ ਨੇ ਉਸ ਸਮੇਂ ਆਪਣਾ ਸੀਸ ਖੱਬੇ ਹੱਥ ਦੀ ਤਲੀ ਤੇ ਧਰਿਆ, ਸੱਜੇ ਹੱਥ ਨਾਲ ਆਪਣਾ ਦੋ ਧਾਰਾ ਖੰਡਾ ਚਲਾਉਂਦਿਆਂ ਜਬਰ ਜ਼ੁਲਮ ਦਾ ਨਾਸ਼ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਜ਼ਾਦ ਕਰਵਾਏ ਅਤੇ ਆਪਣਾ ਸੀਸ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਅਰਪਣ ਕਰਕੇ ਫਤਿਹ ਬੁਲਾਈ।
ਬਹੁਤ ਸੰਗਤਾਂ ਪਹੁੰਚੀਆਂ ਹੋਈਆਂ ਜੀ, ਆਨੰਦ ਮਾਣ ਰਹੇ ਬਾਣੀ ਦਾ।
ਖਾਲਸਾ ਜੀ, ਪਾਵਨ ਤੇਗਾ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗਾਤਰੇ ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਸਾਹਿਬ ਦੇ ਨਾਲ ਸੁਨਹਿਰੀ।
ਅਲਮਾਰੀ ਵਿੱਚ ਸ਼ੀਸ਼ਾ ਸੁਭਾਏਮਾਨ ਹੈ।
ਸਰਦਾਰ ਜੀ ਵੀ ਬਾਣੀ ਸੁਣ ਰਹੇ ਆ ਇੱਕ ਮਨ ਚਿੱਤ ਹੋ ਕੇ।
ਇਹ ਪਾਵਨ ਸ਼ੀਸ਼ਾ ਦਿੱਲੀ ਦੀ ਸੰਗਤ ਵੱਲੋਂ ਇਹਨਾਂ ਸਥਾਨਾਂ ਤੇ ਗੁਰੂ ਚਰਨਾਂ 'ਚ ਭੇਟਾ ਕੀਤਾ। ਬੇਨਤੀ ਕੀਤੀ ਕਿ ਆਪ ਜੀ ਜਦੋਂ ਆਪਣਾ ਦਮਾਲਾ ਕਲਗੀ ਚੱਕਰ ਸਜਾਉਂਦੇ ਹੋ, ਦਮਾਲੇ ਦਾ ਕੋਈ ਲੜ ਪੇਚ ਵਿੰਗਾ ਟੇਢਾ ਹੋ ਜਾਂਦਾ ਹੈ, ਸ਼ੀਸ਼ੇ ਵਿੱਚ ਵੇਖ ਕੇ ਸਿੱਧਾ ਕਰ ਲਿਆ ਕਰਿਓ। ਸਤਿਗੁਰਾਂ ਨੇ ਸ਼ੀਸ਼ੇ ਵੱਲ ਕਿਰਪਾ ਦ੍ਰਿਸ਼ਟੀ ਕਰਦਿਆਂ ਬਚਨ ਕੀਤਾ ਕਿ ਦਮਾਲੇ ਦੇ ਲੜ ਪੇਚ ਆਮ ਸ਼ੀਸ਼ਿਆਂ ਵਿੱਚ ਸਿੱਧੇ ਹੋ ਸਕਦੇ ਹਨ। ਇਹ ਸ਼ੀਸ਼ਾ ਲਕਵੇ ਦੀ ਬਿਮਾਰੀ ਕਾਰਨ ਜਿਨ੍ਹਾਂ ਪ੍ਰਾਣੀਆਂ ਦੇ ਮੂੰਹ ਵਿੰਗੇ ਹੁੰਦੇ ਹਨ, ਉਹਨਾਂ ਦੇ ਮੂੰਹ ਸਿੱਧੇ ਕਰਿਆ ਕਰੇਗਾ।
ਬਹੁਤ ਸਕੂਨ ਮਿਲਦਾ ਜੀ
ਹਜ਼ੂਰ ਦੀ ਜ਼ਾਹਰੀ ਕਲਾ ਵਰਤ ਰਹੀ, ਜਿਸ ਕਿਸੇ ਪ੍ਰਾਣੀ ਨੂੰ ਲਕਵਾ ਪੈਰਾਲਾਈਜ਼ ਹੁੰਦਾ ਏ, ਤਿਲ ਮਿਲ ਸ਼ਰਧਾ ਤੇ ਭਾਵਨਾ ਦੇ ਨਾਲ ਸਤਿਗੁਰਾਂ ਦੇ ਪਾਵਨ ਸ਼ੀਸ਼ ਦੇ ਦਰਸ਼ਨ ਕਰਨ ਉਪਰੰਤ ਉਹ ਪ੍ਰਾਣੀ ਠੀਕ ਹੁੰਦੇ ਹਨ।
ਮਹਾਰਾਜ ਜੀ ਦੇ ਦਰਸ਼ਨ ਕਰਕੇ ਨਾ ਮਨ ਨੂੰ ਸਕੂਨ ਮਿਲ ਜਾਂਦਾ।
ਕੁਝ ਸ਼ਸਤਰ ਤੇ ਬਸਤਰ ਭਾਈ ਲਾਲ ਸਿੰਘ ਦੇ ਘਰ ਹਨ, ਜੋ ਭਾਈ ਲਾਲ ਸਿੰਘ ਦੇ ਪਰਿਵਾਰ ਵੱਲੋਂ ਵੀ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਸਮੂਹ ਸੰਗਤ ਨੂੰ ਦਰਸ਼ਨ ਦੀਦਾਰ ਕਰਵਾਏ ਜਾਂਦੇ ਹਨ। ਜਿਨ੍ਹਾਂ ਸੰਗਤਾਂ ਨੇ ਨਹੀਂ ਦਰਸ਼ਨ ਕੀਤੇ, ਭਾਈ ਲਾਲ ਸਿੰਘ ਦਾ ਘਰ ਤਖਤ ਸਾਹਿਬ ਤੋਂ ਬਿਲਕੁਲ ਨੇੜੇ ਹੈ।
ਹਾਂਜੀ, ਜਦੋਂ ਆਪਾਂ ਸੁਬਾਹ ਸੁਬਾਹ ਪਹੁੰਚਦੇ ਹਾਂ ਨਾ ਸਵੇਰੇ ਜਿਵੇਂ ਪੰਜ ਸਾਢੇ ਪੰਜ ਵਜੇ, ਤਾਂ ਉੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਜੋ ਸ਼ਸਤਰ ਆ ਨਾ, ਉਹਨਾਂ ਦੇ ਦਰਸ਼ਨ ਵੀ ਕਰਾਏ ਜਾਂਦੇ ਆ।
ਭਾਈ ਲਾਲ ਸਿੰਘ ਦੇ ਘਰ ਪਹੁੰਚ ਕੇ ਗੁਰੂ ਕੇ ਪਾਵਨ ਪਵਿੱਤਰ ਸ਼ਸਤਰਾਂ ਅਤੇ ਬਸਤਰਾਂ ਦੇ ਦਰਸ਼ਨ ਕਰ ਸਕਦੇ ਹੋ।
ਕਿਸੇ ਨੇ ਦਰਸ਼ਨ ਕਰਨੇ ਆ ਨਾ, ਸੁਬਾਹ ਜਲਦੀ ਪਹੁੰਚ ਕੇ ਦਰਸ਼ਨ ਕਰ ਸਕਦੇ ਆ।
ਇੱਥੇ ਸਤਿਗੁਰਾਂ ਦੇ ਨੌ ਪਾਵਨ ਇਤਿਹਾਸਕ ਸਥਾਨ, ਪੰਜ ਸਰੋਵਰ ਨੇ। ਇਹਨਾਂ ਸਾਰੇ ਪਾਵਨ ਸਥਾਨਾਂ ਦੀਆਂ ਚੱਲ ਰਹੀਆਂ ਸੇਵਾਵਾਂ ਵਿੱਚ ਆਪਣਾ ਯੋਗਦਾਨ ਪਾ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਹਰ ਮੱਸਿਆ, ਹਰ ਐਤਵਾਰ ਨੂੰ ਗੁਰਦੁਆਰਾ ਬਾਬਾ ਦੀਪ ਸਿੰਘ ਬਾਬਾ ਧੀਰ ਸਿੰਘ ਜੀ ਵਿਖੇ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਹੁੰਦਾ ਹੈ। ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਆਪ ਸਰਬੱਤ ਸੰਗਤਾਂ ਨੂੰ ਤਖਤ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਜੀ ਆਇਆਂ।
ਆਹ ਵੇਖੋ ਝੁੰਮਰ ਜਿਹੇ ਕਿੰਨੇ ਭਾਰੇ ਭਾਰੇ ਲੱਗੇ ਵੇ ਆ, ਬਹੁਤ ਸੋਹਣੇ,
ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਡਾ ਘੈਂਟ ਬਣਿਆ ਵੇ। ਹਾਂਜੀ, ਅਰਦਾਸ ਹੋ ਗਈ ਤਾਂ ਹੁਣ ਮੱਥਾ ਟੇਕਣ ਲੱਗ ਗਿਆ, ਤਾਂ ਹੁਣ ਆਪਾਂ ਮੱਥਾ ਟੇਕ ਲੈਂਦੇ ਹਾਂ। ਅਰਦਾਸ ਹੋਈ ਜਾਂਦੀ ਹੈ, ਅਰਦਾਸ ਤੋਂ ਬਾਅਦ ਬਸ ਹੁਣ। ਹਾਂਜੀ, ਆਹ ਵੇਖੋ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਸਤਰ ਆਏ ਸਾਰੇ ਜੋ ਇੱਥੇ ਰੱਖ ਰੱਖੇ ਪਏ ਆ, ਤੇ ਇਹਨਾਂ ਦਰਸ਼ਨ ਕਰੋ ਸਾਰੇ। ਤੇ ਆਹ ਸਾਰੀਆਂ ਇਹਨਾਂ ਦੀਆਂ ਬਾਬਾ ਜੀ ਦੀਆਂ ਤਸਵੀਰਾਂ। ਆ ਦੇਖੋ, ਤੁਹਾਨੂੰ ਸਾਰਿਆਂ ਦੇ ਦਰਸ਼ਨ ਕਰਾਉਣੇ ਆ। ਦਰਸ਼ਨ ਕਰ ਲਓ ਜੀ ਘਰੇ ਬੈਠੇ ਵਧੀਆ ਆਰਾਮਦਾਰੀ ਨਾਲ। ਦਰਸ਼ਨ ਕਰੀ ਚੱਲੋ ਸਾਰੇ ਜਣੇ।
ਛੇ ਮਿੰਟ ਦੀ ਹੋ ਗਈ। ਨਿਸ਼ਾਨ ਸਾਹਿਬ ਤੇ ਮੱਥਾ ਟੇਕਿਆ। ਹੁਣ ਆਪਾਂ ਉੱਧਰ ਵੀ ਦਰਸ਼ਨ ਕਰ ਲੈਂਦੇ ਹਾਂ। ਇੱਧਰ ਨਾਲ ਹੀ ਖੂਹ ਬਣਿਆ ਹੋਇਆ। ਬਾਅਦ 'ਚ ਤਾਂ ਬਹੁਤ ਤਪ ਜਾਂਦਾ ਇਹ ਪੱਥਰ, ਬਹੁਤ ਪੈਰ ਮੱਚਦੇ ਆ, ਫਿਰ ਤਾਂ ਤੁਰਿਆ ਨਹੀਂ ਜਾਂਦਾ। ਸੁਬਾਹ ਸੁਬਾਹ ਜਾ ਕੇ ਦਰਸ਼ਨ ਕਰ ਲਿਆ ਕਰੋ ਭਾਈ। ਚਲੋ ਜੀ, ਅੱਜ ਦਾ ਬਲੌਗ ਆਪਾਂ ਇੱਥੇ ਸਮਾਪਤ ਕਰਦੇ ਹਾਂ। ਅਤੇ ਜਿਹਨੂੰ ਜਿਹਨੂੰ ਆਪਣੇ ਬਲੌਗ ਵਧੀਆ ਲੱਗਦੇ ਆ ਨਾ, ਅਤੇ ਉਹ ਕਮੈਂਟ, ਸ਼ੇਅਰ ਅਤੇ ਲਾਈਕ ਅਤੇ ਸਬਸਕ੍ਰਾਈਬ ਵੀ ਕਰ ਲਿਆ ਕਰੋ ਆਪਣੇ ਚੈਨਲ ਨੂੰ। ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਆਪਣਾ ਬਲੌਗ ਕਿਵੇਂ ਦਾ ਲੱਗਿਆ, ਅਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਬਲੌਗ ਨੂੰ ਅੱਗੇ।